ਲੋਕ ਹਿੱਤ ਲੋਕਾਂ ਦੀ ਆਵਾਜ਼ ਕਦੋਂ ਲਈ ਦਿੱਲੀਆ ਵੱਡੀ ਜੇ ਕੀ ਕਰਾ ਚੋ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਜਿਹੜਾ ਆਪਣਾ ਯੁਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਐਸਪੀ ਆਪਣੇ ਜੀਰਾ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਰ ਨਾਗਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾ ਤੇ ਪੁੱਤ ਨੇ ਦਿਨੋਏ ਖੁਰਦੇ ਰਹਿਣ ਵਾਲੇ ਆ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹਿਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ ਉਹ ਉੱਤੇ ਇਹ ਇਹ ਜਿਹੜੀ ਹੈਗੀ ਆ ਰੁਪਿੰਦਰ ਕੋਰ ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ ਉਹ ਤਕਰੀਬਨ 100 ਮੀਟਰ ਦੂਰ ਤਾਰਾ ਤੋਂ ਹੈ ਤਾਰ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਮਗਾਉਂਦੇ ਸੀਗੇ ਇਹਨਾਂ ਦੀ ਜਿਹੜੀ ਹੈ ਚਾਰ ਕਿੱਲੇ ਪੈਲੀ ਹੈ ਦੋ ਲਾਈਨ ਤੋ ਤਾਰਾ ਤੋਂ ਪਾਰ ਦੋ ਤਾਰ ਤੋਂ ਇਸ ਇਸਲੇ ਪਾਸੇ ਆ ਤੇ ਆਪਣੀ ਪੈਲੀ ਦੇ ਵਿੱਚ ਹੀ ਇਹ ਡਰੋਨ ਰਾਹੀਂ ਸਮਾਨ ਮਗਾ ਕੇ ਸਟਵਾਂਦੇ ਹੁੰਦੇ ਸੀਗੇ ਤੇ ਗਾਂ ਫਿਰ ਜਿਹੜਾ ਇੱਕ ਕੋੜ ਹੈ ਇਹ ਅ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ ਇਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ ਜਿਹੜਾ ਇਹ ਮੁੰਡਾ ਜਿਹੜੀ ਲੇਡੀ ਫੜੀ ਆ ਇਹਦੇ ਇਹਦਾ ਹਸਬੰਡ ਉਹ ਵੀ ਨਸ਼ੇ ਦਾ ਆਦੀ ਹੈ ਨਸ਼ੇ ਕਰਦਾ ਹੈ ਤੇ ਇਨਾਂ ਉਤੇ ਜਿਹੜਾ ਘਰ ਬਾਅਦ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ ਸਪਲਾਈ ਚੇਨ ਕੀ ਰਹੀ ਸੀ ਸਰ ਇਹਨੂੰ ਕਿੱਥੇ ਦਿੰਦੇ ਸੀ ਕੁਝ ਇਹਦੇ ਬਾਰੇ ਡਿਟੇਲ ਹਾਂਜੀ ਦੇਖੋ ਰਿਕਵਰੀ ਹੋਈ ਆ ਥੋੜੇ ਦਿਨ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਸੀਗੇ ਬੈਕਵਰਡ ਲਿੰਕੇਜਸ ਤੋਂ ਸਾਨੂੰ ਕਲੀਅਰ ਹੋਈ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ ਅੱਗੇ ਖਾਂ ਇਹ ਕਿਨੂ ਕਿਨੂ ਸਪਲਾਈ ਕਰਦੇ ਸੀਗੇ ਉਸ ਪੂਰੀ ਐਨਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਇਹਦੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਸਟ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਅੰਦਰ ਕੀਤਾ ਜਾਵੇਗਾ ਸਰ ਕਿੰਨੇ ਕਨਸਾਈਨਮੈਂਟ ਮੰਗਾ ਚੁੱਕੇ ਜੀ ਕਿੰਨੇ ਟਾਈਮ ਤੋਂ ਲੱਗੇ ਸੀ ਇਸ ਕੰਮ 'ਚ ਇਹ ਡਰੋਨ ਰਾਹੀਂ ਸਮਾਨ ਦੇਖੋ ਮੰਗਾ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤਾਂ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚੇਅਰ ਤੋਂ ਬਈ ਆਸ ਤੋਂ ਕਿੰਨੇ ਕਿੰਨੀ ਕਨਸਾਈਨਮੈਂਟ ਆਈਆਂ ਤੇ ਉਹ ਕਿਨੋ ਕਿਨੋ ਵਾਗੇ ਵੰਡੀ ਗਈ ਹੈ ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ ਸਰ ਕਿੰਦਰ ਪਹਿਲੇ ਵੀ ਕਦੀ ਅਰੈਸਟ ਹੋਇਆ ਜਾਂ ਪਹਿਲੀ ਵਾਰੀ ਇਸ ਤੰਗਾ ਨਹੀਂ ਇਹਨਾਂ ਦੋਵਾਂ ਤੇ ਹੀ ਕੋਈ ਪਹਿਲਾ ਪਰਚੇ ਨਹੀਂ ਸੀਗੇ ਦੇਖੋ ਹੁਣ ਜਿਹੜੀ ਆਪਣੀ ਇਹ ਮੁਹੀਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਉਸ ਸਟੇਜ ਤੇ ਅਸੀਂ ਪਹੁੰਚ ਗਏ ਆ ਜਿਹੜੇ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ ਜਿਹੜੇ ਕੋਈ ਵਾਈਟ ਕੋਲਰ ਸੋ ਕੋਲ ਜਿਹੜੇ ਛੁਪ ਕੇ ਇੱਕ ਕੰਮਦੰਦਾ ਕਰਦੇ ਸੀਗੇ ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਛੁਪਛਿਪਾਤੇ ਵੀ ਕੰਮ ਕਰਦੇ ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ਿਆ ਦੇ ਕੋਡ ਨੂੰ ਖਤਮ ਕਰਨ ਦਾ ਸੀ ਉਪਰਾਲਾ ਕੀਤਾ ਸਰ ਇੱਕ ਬਾਰਡਰ ਦੇ ਲੱਗੇ ਰਹਿੰਦੇ ਨੇ ਉਹਨਾਂ ਦੀ ਤਾਕਤ ਹੀ ਦੱਸਿਆ ਪਹਿਲੀ ਵੀ ਹੈ ਕਿ ਸਰ ਉੱਥੇ ਵੀ ਐਸਾ ਹੁੰਦੀ ਹੈ ਉਹਨਾਂ ਦੀ ਗੱਲਬਾਤ ਕਿਤਨਾ ਹੋ ਗਈ ਪਾਕਿਸਤਾਨ ਦੇ ਨਾਲ ਜਿਹੜੀ ਤਰ੍ਹਾਂ ਹੀ ਵੈਰਿਟੀ ਖੇਪ ਉਹਨਾਂ ਕੋ ਆ ਗਈ ਹੈ ਦੇਖੋ ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ WhatsApp ਤੇ ਤਾਕਤ ਆ ਪਾਕਿਸਤਾਨ ਕੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਆ ਤੇ ਉਥੋਂ ਗੱਲ ਕਰਕੇ ਇਹ ਬਾਰਡਰ ਦੇ ਨਜ਼ਦੀਕ ਕੋਨ ਕਾਰਨ ਡਰੋਨ ਦੀ ਜਿਹੜੀ ਰੇਂਜ ਆ ਉਹਦੇ ਉਹਦੇ ਅੰਦਰ ਆਉਂਦੇ ਆ ਤੇ ਉਥੇ ਬੜੇ ਸੋਕੇ ਤਰੀਕੇ ਨਾਲ ਜਿਹੜਾ ਸਮਾਨ ਲੰਘਾ ਲੈਂਦੇ ਸੀਗੇ ਸਰ ਇਹਦੀ ਉਮਰ ਕੀ ਹੋਣੀ ਆ ਜਿਹੜੀ ਗਗਨਦੀ ਜਿਹੜੀ ਗਗਨਪ੍ਰੀਤ ਦੀ ਏਜ ਕੋਈ 23 ਸਾਲ ਦੀ ਉਮਰ ਹੈ ਤੇ ਇਹ ਜਿਹੜੀ ਰੁਪਿੰਦਰ ਕੋਰ ਹੈ ਇਹਦੀ 45-40 ਸਾਲ ਦੀ ਉਮਰ ਹੈ